ਸਿੱਧੂ ਜਠੇਰੇ ਸੇਵਾ ਵੈਲਫੇਅਰ ਕਮੇਟੀ ਤੇ ਸਮੂਹ ਸੰਗਤ ਦੇ ਸਹਿਯੋਗ ਦੇ ਨਾਲ ਸਿੱਧੂ ਜਠੇਰਿਆਂ ਦੇ ਪਿੰਡ ਭੀਣ ਵਿਖੇ ਪਿੱਤਰਾਂ ਦਾ ਸਰਾਧ ਸ਼ਰਧਾ ਪੂਰਵਕ ਮਨਾਇਆ ਗਿਆ। ਇੱਥੋਂ ਦੇ ਨਜ਼ਦੀਕੀ ਪਿੰਡ ਭੀਣ ਵਿਖੇ ਸਿੱਧੂ ਜਠੇਰੇ ਸੇਵਾ ਵੈਲਫੇਅਰ ਕਮੇਟੀ ਅਤੇ ਸਮੂਹ ਸੰਗਤ ਦੇ ਸਹਿਯੋਗ ਦੇ ਨਾਲ ਸਿੱਧੂ ਜਠੇਰਿਆਂ ਦੇ ਪਿੱਤਰਾਂ ਦਾ ਸਰਾਧ ਸ਼ਰਧਾ ਪੂਰਵਕ ਮਨਾਇਆ ਗਿਆ। ਇਸ ਮੌਕੇ ਤੇ ਜਾਣਕਾਰੀ ਦਿੰਦੇ ਹੋਏ ਦਰਬਾਰ ਦੇ ਸੇਵਾਦਾਰ ਸਤਨਾਮ ਸਿੰਘ ਕਮਲ ਸਿੱਧੂ ਨੇ ਦੱਸਿਆ ਗਿਆ ਹੈ ਕਿ ਸਵੇਰੇ ਨਿਸ਼ਾਨ ਸਾਹਿਬ ਚੜ੍ਹਾਉਣ ਦੀ ਰਸਮ ਅਦਾ ਕੀਤੀ ਗਈ ਅਤੇ ਉਸ ਤੋਂ ਉਪਰੰਤ ਮੂਰਤੀਆਂ ਦੇ ਇਸ਼ਨਾਨ ਵੀ ਕਰਾਏ ਗਏ ਅਤੇ ਵਸਤਰ ਵੀ ਬਦਲੇ ਗਏ। ਸਮੂਹ ਸੰਗਤਾਂ ਦੇ ਲਈ ਲੰਗਰ ਵੀ ਅਤੁੱਟ ਵਰਤਾਇਆ ਗਿਆ। ਇਸ ਪਿੱਤਰਾਂ ਦੇ ਸਰਾਧ ਦੇ ਵਿੱਚ ਸਮੂਹ ਸੰਗਤਾਂ ਨੇ ਸ਼ਰਧਾ ਦੇ ਨਾਲ ਮੱਥਾ ਟੇਕਿਆ ਅਤੇ ਸਤਨਾਮ ਸਿੰਘ ਕਮਲ ਸਿੱਧੂ ਨੇ ਦੱਸਿਆ ਹੈ ਕਿ ਸਾਨੂੰ ਆਪਣੇ ਮਾਤਾ ਪਿਤਾ ਦੀ ਸੇਵਾ ਸੱਚੀ ਸ਼ਰਧਾ ਅਤੇ ਲਗਨ ਦੇ ਨਾਲ ਕਰਨੀ ਚਾਹੀਦੀ ਹੈ। ਵੱਡੇ ਵਡੇਰਿਆਂ ਦਾ ਹਮੇਸ਼ਾ ਹੀ ਆਸ਼ੀਰਵਾਦ ਲੈਣਾ ਚਾਹੀਦਾ ਹੈ। ਇਸ ਮੌਕੇ ਤੇ ਵੱਖ-ਵੱਖ ਪਿੰਡਾਂ ਸ਼ਹਿਰਾਂ ਤੋਂ ਆਈਆਂ ਹੋਈਆਂ ਸੰਗਤਾਂ ਨੂੰ ਸਿੱਧੂ ਜਠੇਰੇ ਸੇਵਾ ਵੈਲਫੇਅਰ ਕਮੇਟੀ ਤੇ ਸੇਵਾਦਾਰਾਂ ਵੱਲੋਂ ਸਰੋਪੇ ਦੇ ਕੇ ਸਨਮਾਨਿਤ ਵੀ ਕੀਤਾ ਗਿਆ। ਇਸ ਮੌਕੇ ਸਤਨਾਮ ਸਿੰਘ ਕਮਲ ਸਿੱਧੂ ਨੇ ਕਿਹਾ ਹੈ ਕਿ ਸਾਡਾ ਵੱਧ ਤੋਂ ਵੱਧ ਸਹਿਯੋਗ ਲੰਗਰ ਭੰਡਾਰਿਆਂ ਦੇ ਵਿੱਚ ਜ਼ਰੂਰ ਕਰੋ ਅਤੇ ਤੁਹਾਡੇ ਹੀ ਸਹਿਯੋਗ ਦੇ ਨਾਲ 4 ਕਨਾਲ ਦਰਬਾਰ ਦੇ ਨਾਲ ਲੱਗਦੀ ਜ਼ਮੀਨ ਲਿੱਤੀ ਗਈ ਹੈ, ਜਿਸ ਦੀ ਰਜਿਸਟਰੀ ਅਸੀਂ ਆਉਂਦੇ ਸਾਲ ਤੱਕ ਕਰਵਾਉਣੀ ਹੈ। ਜੋ ਵੀ ਸ਼ਰਧਾ ਹੋਵੇ, ਸਾਡੇ ਨਾਲ ਦਾਨ ਵੱਧ ਤੋਂ ਵੱਧ ਦਿਓ। ਆਓ ਦੇਖਦੇ ਹਾਂ ਮੌਕੇ ਦੀ ਵਿਸ਼ੇਸ਼ ਰਿਪੋਰਟ। ਨਵਾਂ ਸ਼ਹਿਰ।
ਜੀ, ਅੱਜ 14 ਸਤੰਬਰ ਦਿਨ ਐਤਵਾਰ ਆਪਾਂ ਸਾਰੀ ਸੰਗਤ ਦੇ ਸਹਿਯੋਗ ਨਾਲ ਅੱਜ ਪਿਤਰਾਂ ਦਾ ਸਾਂਝਾ ਸਰਾਧ ਮਨਾਇਆ ਗਿਆ ਜੀ। ਅਸੀਂ ਸਾਰੀ ਸੰਗਤ ਦਾ, ਜਿੰਨੇ ਵੀ ਸਿੱਧੂ ਪਰਿਵਾਰ ਆ, NRI ਵੀਰ ਆ ਦੇਸਾਂ ਵਿਦੇਸਾਂ ਦੇ ਪਾਸੇ, ਅਸੀਂ ਸਾਰਿਆਂ ਦਾ ਹੀ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਦਾ ਯੋਗਦਾਨ ਬਹੁਤ ਜ਼ਿਆਦਾ ਹੈ ਜੀ ਡੇਰੇ ਨੂੰ। ਅਸੀਂ ਜਿੰਨੇ ਵੀ ਸਿੱਧੂ ਪਰਿਵਾਰ ਆ, ਭੈਣ ਭਰਾ ਆ, ਅਸੀਂ ਸਾਰਿਆਂ ਨੂੰ ਇਹੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਕੋਈ ਵੀ ਆਪਣਾ ਪ੍ਰੋਗਰਾਮ ਹੁੰਦਾ, ਸਾਰੇ ਰਲ ਮਿਲ ਕੇ ਨਾਲ ਆ ਕੇ ਸੇਵਾ ਕਰਾਓ। ਕੋਈ ਵੀ ਲੰਗਰਾਂ ਵਾਸਤੇ ਰਸਦ ਦੇਣੀ ਆ ਤਾਂ ਇੱਕ ਦੋ ਦਿਨ ਪਹਿਲਾਂ ਦੇ ਕੇ ਜਾਓ ਕਿ ਤੁਹਾਡੀ ਰਸਦ ਲੰਗਰ ਦੇ ਵਿੱਚ ਪੈ ਜਾਵੇ। ਅਸੀਂ ਸਾਰੇ ਭਰਾਵਾਂ ਨੂੰ, ਨੌਜਵਾਨ ਵੀਰਾਂ ਨੂੰ ਬੇਨਤੀ ਕਰਦੇ ਹਾਂ ਕਿ ਆ ਕੇ ਸੇਵਾ ਕਰਾਇਆ ਕਰੋ, ਪਿਤਰਾਂ ਦਾ ਆਸ਼ੀਰਵਾਦ ਲਓ। ਵੱਡੇ ਵਡੇਰੇ ਆ ਇਹ ਸਾਡੇ, ਪਹਿਲਾਂ ਇੱਥੋਂ ਸਾਡੀ ਜੜ੍ਹ ਲੱਗੀ ਆ। ਅਸੀਂ ਸਾਰੇ ਭੈਣ ਭਰਾਵਾਂ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਸਾਰੇ ਰਲ ਮਿਲ ਕੇ, ਜਿੰਨੇ ਵੀ ਸਾਡੇ ਪਰਿਵਾਰ ਆ, ਸਾਰੇ ਰਲ ਮਿਲ ਕੇ ਆਪਣੇ ਭੈਣ ਭਰਾ ਸਹਿਯੋਗ ਕਰੋ, ਨਾਲ ਰਲੋ ਤੇ ਸੇਵਾ ਵੀ ਕਰੋ। ਅਸੀਂ ਹੁਣ ਤੁਹਾਡੇ ਸਾਰੇ ਸਿੱਧੂ ਪਰਿਵਾਰਾਂ ਦੇ ਸਹਿਯੋਗ ਨਾਲ, ਸੰਗਤ ਦੇ ਸਹਿਯੋਗ ਨਾਲ ਇੱਕ ਮਗਰ ਜਗ੍ਹਾ ਲਈ ਹੈ ਜੀ 4 ਕਨਾਲਾਂ।
ਤੇ ਉਹ ਵੀ ਆਪਣੇ ਸਿੱਧੂ ਭੈਣ ਭਰਾਵਾਂ ਦੇ ਸਹਿਯੋਗ ਨਾਲ ਲਈ ਆ। ਜਿੰਨਾ ਵੀ ਕਿਸੇ ਕੋਲ ਤਿਲ ਫੁੱਲ ਸਰਦਾ ਆ, 10, 20, 50 ਸਰਦੇ ਆ, ਉਹ ਸਾਰੇ ਹੀ ਆਪਣਾ ਯੋਗਦਾਨ ਵਿੱਚ ਪਾਓ ਜੀ ਇਸ ਜਗ੍ਹਾ 'ਤੇ। ਤੇ ਅਸੀਂ ਸਾਰੇ ਆਉਣ ਵਾਲੇ ਅਗਲੇ ਸਾਲ ਆਪਾਂ ਰਜਿਸਟਰੀ ਕਰਵਾ ਲਈਏ ਜੀ। ਸਾਰੇ ਭੈਣ ਭਰਾਵਾਂ ਦਾ, ਅਸੀਂ NRI ਵੀਰਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਅੱਜ ਪਿਤਰਾਂ ਦਾ ਸਰਾਧ ਮਨਾਇਆ ਅਸੀਂ ਸਾਰੀ ਸੰਗਤ ਵੱਲੋਂ, ਤੇ ਅਸੀਂ ਜਿੰਨਾ ਵੀ ਸੰਗਤਾਂ ਦਾ ਲੰਗਰਾਂ ਦੇ ਵਿੱਚ ਰਸਤਾਂ ਪਈਆਂ, ਅਸੀਂ ਸਾਰੇ ਬਾਬਾ ਜੀ ਤੋਂ ਇਹੀ ਪ੍ਰਾਰਥਨਾ ਕਰਦੇ ਹਾਂ ਕਿ ਸਾਰੀਆਂ ਸੰਗਤਾਂ ਨੂੰ ਆਪਣੇ ਨੂੰ ਸੁੱਖ ਸ਼ਾਂਤੀ ਰੱਖਿਓ ਤੇ ਸਾਰੇ ਭੈਣ ਭਰਾਵਾਂ ਦਾ ਬਹੁਤ ਹੀ ਆਸ਼ੀਰਵਾਦ ਰੱਖਿਓ। ਸਾਰੇ ਹੀ ਆਪਣੇ ਜਿੰਨੇ ਵੀ NRI ਭੈਣ ਭਰਾ ਆ ਵਸਦੇ ਵਿਦੇਸ਼ਾਂ ਵਿਦੇਸ਼ਾਂ ਵਿੱਚ, ਸਾਰਿਆਂ ਤੇ ਤੰਦਰੁਸਤੀ ਰੱਖਿਓ, ਚੜ੍ਹਦੀ ਕਲਾ ਕਰਿਓ। ਤੇ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਸੰਗਤ ਦਾ, ਸਾਰੀ ਜਿੰਨੀ ਵੀ ਸਮੂਹ ਸੰਗਤ ਦਾ ਅਸੀਂ ਧੰਨਵਾਦ ਕਰਦੇ ਹਾਂ ਕਿ ਸਾਰਿਆਂ ਨੇ ਰਲ ਮਿਲ ਕੇ ਅੱਜ ਆਪਣਾ ਯੋਗਦਾਨ ਪਾਇਆ ਤੇ ਨਾਲ ਸੇਵਾ ਵੀ ਕਰਾਈ ਆ। ਅਸੀਂ ਇਹੀ ਬਾਬਾ ਜੀ ਤੋਂ ਬੇਨਤੀ ਕਰਦੇ ਹਾਂ, ਸਾਰਾ ਪ੍ਰਾਰਥਨਾ ਕਰਦੇ ਹਾਂ ਕਿ ਸਾਰੇ ਆਪਣੇ ਜਿੰਨੇ ਵੀ ਪਰਿਵਾਰ ਹੈ, ਸਾਰੇ ਸੁੱਖ ਸ਼ਾਂਤੀ ਰੱਖਿਓ ਤੇ ਸਾਰੀ ਹੀ ਸੰਗਤ ਦਾ, ਸਮੂਹ ਸੰਗਤ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ ਤੇ ਸਾਰੀ ਸੰਗਤ ਦਾ ਧੰਨਵਾਦ ਜੀ।